ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਮੈਂ ਆਸ਼ੂਦੀਪ ਕੌਰ ਲੈ ਕੇ ਹਾਜ਼ਰ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੀਆਂ ਕੁਝ ਖਾਸ ਖਬਰਾਂ। ਚੌਥਾ ਫੁੱਟਬਾਲ ਬੇਬੀ ਲੀਗ ਮੁਕਾਬਲਾ ਸ਼ਾਨੋ ਸ਼ੌਕਤ ਨਾਲ ਹੋਇਆ ਸੰਪੰਨ।
ਸਾਡਾ ਪੂਰਾ ਮਕਸਦ ਇਸ ਦਾ ਹੈਗਾ ਵੀ ਫਤਿਹਗੜ੍ਹ ਜ਼ਿਲ੍ਹਾ ਹਿੰਦੁਸਤਾਨ 'ਚ ਹੀ ਟੌਪ ਦੇ ਉੱਤੇ ਆਵੇ ਫੁੱਟਬਾਲ 'ਚ।
ਛੇ ਸਾਲ ਤੋਂ ਲੈ ਕੇ ਚੌਦਾਂ ਸਾਲ ਦੇ ਬੱਚਿਆਂ ਨੇ ਲਿਆ ਭਾਗ।
ਤਾਂ ਮਕਸਦ ਸਰ ਇਹੀ ਹੈ ਵੀ ਬੱਚਿਆਂ ਨੂੰ ਵੱਧ ਤੋਂ ਵੱਧ, ਮਤਲਬ ਹੁਣ ਤਾਂ ਨਸ਼ਾ ਆਪਾਂ ਦੂਆ ਨਸ਼ਾ ਛੱਡੀਏ, ਆਪਾਂ ਤਾਂ ਫੋਨ ਵਾਲਾ ਨਸ਼ਾ ਵੀ ਛੋਟੇ ਬੱਚੇ ਵੱਧ ਤੋਂ ਵੱਧ ਗਰਾਊਂਡ ਦੇ ਵਿੱਚ ਜੁੜਨ।
ਆਪ ਪਾਰਟੀ ਦੇ ਐਸਸੀ ਵਿੰਗ ਦੇ ਸੂਬਾ ਪ੍ਰਧਾਨ ਗੁਰਪ੍ਰੀਤ ਸਿੰਘ ਜੀਪੀ ਨੇ ਕਿਹਾ, ਆਉਣ ਵਾਲੇ ਦਿਨਾਂ 'ਚ ਐਸਸੀ ਵਿੰਗ ਦੇ ਅਹੁਦੇਦਾਰਾਂ ਦਾ ਕੀਤਾ ਜਾਵੇਗਾ ਐਲਾਨ।
ਤੇ ਆਉਣ ਵਾਲੇ ਦਿਨ 'ਚ ਅਸੀਂ ਪੂਰੇ ਪੰਜਾਬ ਦੀ ਲਿਸਟ ਕੱਢਾਂਗੇ ਤਾਂ ਕਿ ਪੂਰੇ ਪੰਜਾਬ 'ਚ ਜਿਹੜਾ ਐਸਸੀ ਵਿੰਗ ਹੈ ਉਹਨੂੰ ਤਕੜਾ ਕਰ ਸਕੀਏ। ਜਿਵੇਂ ਬਾਈ ਸਰਕਾਰ ਆਮ ਆਦਮੀ ਪਾਰਟੀ ਦੀ ਬਣੀ ਹੈ, ਸਤਾਈ 'ਚ ਵੀ ਐਸਸੀ ਵਿੰਗ ਦਾ ਬਹੁਤ ਵੱਡਾ ਯੋਗਦਾਨ ਹੋਊਗਾ।
ਦੋ ਹਜ਼ਾਰ ਸਤਾਈ ਚ ਵਿਧਾਨ ਸਭਾ ਚੋਣਾਂ 'ਚ ਆਪ ਦੀ ਸਰਕਾਰ ਬਣਨ ਦਾ ਠੋਕਿਆ ਦਾਅਵਾ।
ਜੋ ਵੀ ਸਾਡੇ ਪੰਜਾਬ ਲਈ ਜਾਂ ਹੈਲਥ ਜਾਂ ਇਹਨਾਂ ਦੇ ਐਸਸੀ ਭਾਈਚਾਰੇ ਲਈ ਜੋ ਵੈਲਫੇਅਰ ਦੀਆਂ ਸਕੀਮਾਂ ਨੇ, ਉਹ ਵੀ ਅਸੀਂ ਜਾ ਕੇ ਗਲੀ ਮੁਹੱਲੇ ਦੱਸਾਂਗੇ।
ਸੀਐਮ ਮਾਨ ਜਲਦ ਕਰਨਗੇ ਔਰਤਾਂ ਨੂੰ ਹਰ ਮਹੀਨੇ ਹਜ਼ਾਰ ਰੁਪਏ ਦੇਣ ਦਾ ਐਲਾਨ।
ਚਾਹੇ ਜ਼ੀਰੋ ਬਿੱਲ ਦੀ ਗੱਲ ਕਰੀਏ, ਅੱਜ ਪਚਾਸੀ ਪਰਸੈਂਟ ਤੇ ਨੱਬੇ ਪਰਸੈਂਟ ਲੋਕਾਂ ਨੂੰ ਜਿਹੜਾ ਬਿੱਲ ਜ਼ੀਰੋ ਆਉਂਦਾ ਹੈ। ਜਿਵੇਂ ਸੜਕ ਸੁਰੱਖਿਆ ਫੋਰਸ ਬਣਾਈ ਗਈ ਹੈ ਤੇ ਘੱਟੋ ਘੱਟ ਪੰਤਾਲੀ ਤੇ ਪੰਜਾਹ ਹਜ਼ਾਰ ਉਹਨਾਂ ਨੇ ਜਾਨਾਂ ਬਚਾਈਆਂ, ਕਿਉਂਕਿ ਜਦੋਂ ਇਮੀਡੀਏਟਲੀ ਕੋਈ ਐਕਸੀਡੈਂਟ ਹੁੰਦਾ ਤਾਂ ਉਹ ਰੋਡ ਤੇ ਗੱਡੀ ਆਉਂਦੀ ਹੈ ਤੇ ਉਹ ਚੱਕ ਕੇ ਹਸਪੀਟਲ ਐਡਮਿਟ ਕਰਾਉਂਦੀ ਹੈ, ਕਿਉਂਕਿ ਜਦੋਂ ਜਲਦੀ ਇਲਾਜ ਤੁਹਾਨੂੰ ਮਿਲ ਜਾਂਦਾ, ਉਹਨੇ ਕਈ ਜਾਨਾਂ ਬਚ ਗਈਆਂ।
ਸੀਡੀਪੀਓ ਖਿਲਾਫ ਆਂਗਣਵਾੜੀ ਮੁਲਾਜ਼ਮਾਂ ਨੇ ਕੀਤੀ ਅਹਿਮ ਪ੍ਰੈਸ ਕਾਨਫਰੰਸ।
ਆਂਗਣਵਾੜੀ ਵਰਕਰਾਂ ਦੇ ਉੱਪਰ ਲਗਾਤਾਰ ਹਮਲਾ ਹੋ ਰਿਹਾ ਪੰਜਾਬ ਦੀ ਸਰਕਾਰ ਦਾ। ਆਂਗਣਵਾੜੀ ਮੁਲਾਜ਼ਮ ਪੰਜਾਬ ਸੀਟੂ ਨੇ ਆਪਣੀ ਦੋ ਰੋਜ਼ਾ ਮੀਟਿੰਗ ਇੱਥੇ ਸਰਹੰਦ ਵਿਖੇ ਕਰਕੇ ਐਲਾਨ ਕੀਤਾ ਸੀ ਕਿ ਉਨੱਤੀ ਸਤੰਬਰ ਤੋਂ ਆਂਗਣਵਾੜੀ ਵਰਕਰ ਹੈਲਪਰ ਹੈ ਜਿਹੜੇ ਆਨਲਾਈਨ ਕੰਮ ਦੀ ਹੜਤਾਲ ਤੇ ਜਾਣਗੇ।
ਸੁਣੋ ਪ੍ਰੈਸ ਕਾਨਫਰੰਸ 'ਚ ਕੀ ਲਏ ਗਏ ਵੱਡੇ ਫੈਸਲੇ।
ਅੰਮ੍ਰਿਤਸਰ ਦੇ ਇੱਕ ਸੀਡੀਪੀਓ ਨੇ ਹੱਦ ਕਰ ਦਿੱਤੀ। ਤਰੇਹਠ ਸਾਲ ਦੀ ਉਮਰ ਦੀ ਆਂਗਣਵਾੜੀ ਵਰਕਰ, ਜਿਹਦੀ ਚਾਲੀ ਸਾਲ ਤੋਂ ਵੱਧ ਦੀ ਨੌਕਰੀ ਹੈ, ਉਸ ਨੂੰ ਸੁਣਿਆ ਬਿਨਾਂ ਕਿ ਤੇਰਾ ਕਸੂਰ ਕੀ ਹੈ। ਐਫ ਆਰ ਐਸ ਦਾ ਉਹਦੇ ਵਿੱਚ ਜ਼ਿਕਰ ਹੁੰਦਾ ਹੈ। ਐਫ ਆਰ ਐਸ ਹੈ ਜਿਹੜਾ ਉਹ ਮੋਬਾਈਲ ਨਾਲ ਹੋਣਾ, ਮੋਬਾਈਲ ਤੁਸੀਂ ਦਿੱਤਾ ਨਹੀਂ ਤਾਂ ਉਸ ਕੰਮ ਦੀ ਸਜ਼ਾ ਤੁਸੀਂ ਕਿਵੇਂ ਦੇ ਸਕਦੇ ਹੋ? ਤਾਂ ਉਸ ਨੂੰ ਟਰਮੀਨੇਟ ਕਰ ਦਿੱਤਾ।
ਸਰਕਾਰ ਨੇ ਉਂਗਲੀ ਫੜ ਕੇ, ਪਹੁੰਚਾ ਫੜ ਕੇ ਮਰੋੜਾ ਦੇਣਾ ਸ਼ੁਰੂ ਕਰ ਦਿੱਤਾ ਕਿ ਅਸੀਂ ਤੁਹਾਡੇ ਗਲੇ ਨੂੰ ਘੋਟ ਦਿਆਂਗੇ ਜੇਕਰ ਤੁਸੀਂ ਪੂਰਾ ਦਾ ਪੂਰਾ ਕੰਮ ਅਪਡੇਟ ਨਹੀਂ ਕੀਤਾ ਬਿਨਾਂ ਹਥਿਆਰ ਦਿੱਤੇ।
ਜੁੱਤੀ ਸੁੱਟਣ ਵਾਲੇ ਵਕੀਲ ਖਿਲਾਫ ਸਖਤ ਕਾਰਵਾਈ ਦੀ ਉੱਠੀ ਮੰਗ।
ਏਡੀਜੀਪੀ ਹਰਿਆਣਾ ਸੀ, ਉਹਨਾਂ ਨੂੰ ਇੰਨਾ ਤੰਗ ਕੀਤਾ ਗਿਆ ਜਾਤੀ ਦੇ ਆਧਾਰ ਤੇ ਕਿ ਉਹਨਾਂ ਨੂੰ ਨਾ ਕੋਈ ਰਿਸਪੈਕਟ ਦਿੰਦੇ ਸੀ, ਨਾ ਕੋਈ ਮਾਣ ਇੱਜ਼ਤ ਸੀ, ਜਦੋਂ ਕਿ ਰਾਸ਼ਟਰਪਤੀ ਵੱਲੋਂ ਵੀ ਉਹਨਾਂ ਨੂੰ ਅਵਾਰਡ ਦਿੱਤਾ ਗਿਆ ਸੀ।
ਏਡੀਜੀਪੀ ਖੁਦਕੁਸ਼ੀ ਮਾਮਲੇ 'ਚ ਅਤੇ ਜੁੱਤੀ ਸੁੱਟਣ ਵਾਲੇ ਮਾਮਲੇ 'ਚ ਜ਼ਿਲ੍ਹਾ ਪ੍ਰਸ਼ਾਸਨ ਨੂੰ ਸੌਂਪਿਆ ਮੰਗ ਪੱਤਰ।
ਜਾਤੀਵਾਦੀ ਹੰਕਾਰੀ ਅਫਸਰਾਂ ਨੇ, ਜਿਨ੍ਹਾਂ ਨੇ, ਜਿਹਦੇ ਵਿੱਚ ਡੀਜੀਪੀ ਹਰਿਆਣਾ, ਉੱਥੇ ਦੇ ਐਸਐਸਪੀ, ਹੋਰ ਅਫਸਰ ਜਿਹੜੇ ਨਾਲ ਸੀਗੇ, ਉਹਨਾਂ ਨੇ ਬਹੁਤ ਜਲੀਲ ਕੀਤਾ ਤੇ ਉਹਨਾਂ ਨੇ ਤੰਗ ਹੋ ਕੇ, ਇਹਨਾਂ ਦੇ ਤਾਨੇ ਮਿਹਣਿਆਂ ਤੋਂ ਤੰਗ ਹੋ ਕੇ ਉਹਨਾਂ ਨੇ ਆਪਣੇ ਖੁਦਕੁਸ਼ੀ ਕਰ ਲਈ।
ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਕੀਤੇ ਜਾਣਗੇ ਰੋਸ ਮੁਜ਼ਾਹਰੇ।
ਤੇ ਨੋਟ ਦੇ ਵਿੱਚ ਜਿਨ੍ਹਾਂ ਅਧਿਕਾਰੀਆਂ ਦੇ ਨਾਮ ਦਰਜ ਕੀਤੇ ਗਏ ਨੇ, ਬਹੁਜਨ ਸਮਾਜ ਪਾਰਟੀ ਇਹ ਮੰਗ ਕਰਦੀ ਹੈ ਕਿ ਉਹਨਾਂ ਨੂੰ ਐਫ ਆਈ ਆਰ ਦੇ ਵਿੱਚ ਦਰਜ ਕੀਤਾ ਜਾਵੇ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਉਹਨਾਂ ਤੇ ਲਾਗੂ ਕੀਤੀ ਜਾਵੇ।
ਸ਼ਹੀਦਾਂ ਦੀ ਪਵਿੱਤਰ ਧਰਤੀ ਦੇ ਉੱਤੇ ਬਾਬਾ ਜੋਰਾਵਰ ਸਿੰਘ ਫਤਿਹ ਸਿੰਘ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਸਰਦਾਰ ਕਿਰਪਾਲ ਸਿੰਘ ਲੱਡਾ ਫੁੱਟਬਾਲ ਅਕੈਡਮੀ ਨੇ ਇੱਥੇ ਚੌਥੀ ਬੇਬੀ ਲੀਗ ਕਰਾਈ ਆ ਔਰ ਚਾਰ ਸਾਲ ਹੋ ਗਏ ਲਗਾਤਾਰ ਇਹ ਟੂਰਨਾਮੈਂਟ ਚੱਲਦੇ ਨੂੰ, ਜਿੱਥੇ ਦੂਰ ਤੋਂ, ਬਹੁਤ ਦੂਰ ਦੂਰ ਤੋਂ ਬੱਚੇ ਆ ਕੇ ਖੇਡਦੇ ਨੇ। ਅੰਬਾਲੇ ਤੋਂ ਵੀ ਟੀਮਾਂ ਆਉਂਦੀਆਂ, ਆਪਣੇ ਨਾਮਧਾਰੀ ਕਲੱਬ ਵੀ ਆਉਂਦਾ, ਹੋਰ ਬਾਕੀ ਸਾਰੇ ਪੰਜਾਬ ਦੇ ਵਿੱਚੋਂ ਟੀਮਾਂ ਆ ਕੇ ਖੇਡਦੀਆਂ ਨੇ ਔਰ ਹਰਿਆਣੇ ਚੋਂ ਵੀ ਪਾਰਟੀਸਪੇਸ਼ਨ ਹੋਣ ਲੱਗੀ। ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਵੀ ਫੁੱਟਬਾਲ ਦੀ ਇਹ ਨਰਸਰੀ ਬਣ ਜਾਣੀ ਹੈ ਫਤਿਹਗੜ੍ਹ ਜ਼ਿਲ੍ਹਾ। ਹੁਣ ਆਪਣੇ ਫਤਿਹਗੜ੍ਹ ਜਿਹੜਾ ਕਲੱਬ ਦੇ ਬੱਚੇ ਨੇ, ਸੱਤ ਬੱਚੇ ਦਸ਼ਮੇਸ਼ ਸਪੋਰਟਸ ਕਲੱਬ ਦੀ ਮਦਦ ਨਾਲ, ਸੁਖਦੀਪ ਸਿੰਘ ਕੋਚ, ਪਰਮਜੀਤ ਸਿੰਘ, ਉਹਨਾਂ ਦੀ ਗਾਈਡੈਂਸ ਦੇ ਅੰਦਰ ਚੱਲਦੇ ਹੋਏ ਸੱਤ ਬੱਚੇ ਨੈਸ਼ਨਲ ਲਈ ਸਿਲੈਕਟ ਹੋਏ ਨੇ ਔਰ ਉਹ ਕੈਂਪ ਲਾਉਣ ਜਾ ਰਹੇ ਨੇ। ਔਰ ਮੈਨੂੰ ਆਸ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਫੁੱਟਬਾਲ ਬਹੁਤ ਪ੍ਰਫੁੱਲਤ ਹੋਊਗਾ। ਮਕਸਦ ਕੀ ਹੈ ਜੀ? ਮਕਸਦ ਇਹ ਜਿਹੜਾ ਫੁੱਟਬਾਲ ਕਲੱਬ ਆ, ਇਹ ਮੇਰੇ ਪਿਤਾ ਜੀ ਸਵਰ- ਸਵਰਗਵਾਸੀ ਸਰਦਾਰ ਕਿਰਪਾਲ ਸਿੰਘ ਲਿਬੜਾ ਨੇ ਦਾ ਪਹਿਲਾਂ ਵੀ ਸੁਪਨਾ ਸੀਗਾ। ਉਹ ਆਪ ਹੀ ਫੁੱਟਬਾਲ ਖੇਡਦੇ ਰਹੇ ਔਰ ਉਹਨਾਂ ਨੇ ਪਹਿਲਾਂ ਇੱਥੇ ਨੈਸ਼ਨਲ ਲੈਵਲ ਦੇ ਵੀ ਟੂਰਨਾਮੈਂਟ ਕਰਾਉਂਦੇ ਰਹੇ। ਕਿਸੇ ਵਜ੍ਹਾ ਕਰਕੇ ਉਹ ਟੂਰਨਾਮੈਂਟ ਡਿਸਕੰਟੀਨਿਊ ਕਰਨਾ ਪਿਆ, ਕਿਉਂਕਿ ਸ਼ਹੀਦੀ ਜੋੜ ਮੇਲੇ ਦੇ ਵਿੱਚ ਟੂਰਨਾਮੈਂਟ ਉੱਤੇ ਰੋਕ ਲਾ ਦਿੱਤੀ ਗਈ ਸੀ। ਉਹ ਤੋਂ ਬਾਅਦ ਇਹ ਅਕੈਡਮੀ ਖੋਲ੍ਹੀ ਗਈ ਹੈ ਔਰ ਸਾਡਾ ਪੂਰਾ ਮਕਸਦ ਇਸ ਦਾ ਹੈਗਾ ਕਿ ਫਤਿਹਗੜ੍ਹ ਜ਼ਿਲ੍ਹਾ ਹਿੰਦੁਸਤਾਨ 'ਚ ਹੀ ਟੌਪ ਦੇ ਉੱਤੇ ਆਵੇ ਫੁੱਟਬਾਲ ਦੇ ਵਿੱਚ।
ਤੇ ਦਸਤਾਰ ਮੁਕਾਬਲੇ ਵੀ ਕਰਾਇਆ ਪਹਿਲੀ ਵਾਰ ਅੱਜ ਵੀ।
ਅੱਜ ਇਹ ਚੌਥੀ ਬੇਬੀ ਲੀਗ ਦੇ ਨਾਲ ਨਾਲ ਇੱਥੇ ਦਸਤਾਰ ਮੁਕਾਬਲੇ ਵੀ ਕਰਾਏ ਗਏ, ਜਿੱਥੇ ਛੋਟੇ ਬੱਚਿਆਂ ਨੇ ਪਾਰਟਿਸਪੇਟ ਕੀਤਾ ਔਰ ਬਹੁਤ ਉਤਸ਼ਾਹ ਸੀਗਾ ਬੱਚਿਆਂ 'ਚ। ਬੜੀਆਂ ਸੋਹਣੀਆਂ ਦਸਤਾਰਾਂ ਬੰਨੀਆਂ ਨੇ ਔਰ ਮੈਨੂੰ ਲੱਗਦਾ ਜਿੱਥੇ ਨਾਲ ਫੁੱਟਬਾਲ ਖੇਡਦੇ ਨੇ, ਨਾਲ ਸਿੱਖੀ ਨੂੰ ਵੀ ਪ੍ਰਫੁੱਲਤ ਕਰ ਰਹੇ ਨੇ। ਇੰਨੇ ਸ਼ਬਦਾਂ ਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਿੱਚ ਇਹੀ ਆਪਣੇ ਛੇ ਸਾਲ ਤੋਂ ਲੈ ਕੇ ਤੇਰਾਂ ਸਾਲ ਦੇ ਬੱਚੇ, ਇਸ ਦੇ ਵਿੱਚ ਚਾਰ ਸੌ ਬੱਚਾ ਪਾਰਟੀਸਪੇਟ ਕਰ ਰਿਹਾ ਫੋਰਥ ਫਤਿਹਗੜ੍ਹ ਸਾਹਿਬ ਬੇਬੀ ਲੀਗ, ਜੋ ਕਿ ਸਾਡੇ ਪ੍ਰਧਾਨ ਜੀ ਅਮਰਿੰਦਰ ਸਿੰਘ ਲਿਵੜਾ ਜੀ ਦੇ ਅਗਵਾਈ ਹੇਠ ਇਹ ਲੀਗ ਹਰ ਸਾਲ ਕਰਵਾਈ ਜਾਂਦੀ ਹੈ। ਸੋ ਇਸ ਦੇ ਵਿੱਚ ਅਸੀਂ ਇੱਕ ਨਿਊ ਐਡੀਸ਼ਨ ਵਿੱਚ ਐਡ ਕੀਤਾ ਹੈ ਵੀ ਦਸਤਾਰਬੰਦੀ ਦੇ ਮੁਕਾਬਲੇ ਬੱਚਿਆਂ ਦੇ, ਛੋਟੇ ਬੱਚਿਆਂ ਦੇ ਕਰਵਾਏ ਗਏ ਸੀ, ਜਿਹਦੇ ਵੀ ਬਹੁਤ ਦੂਰੋਂ ਬੱਚੇ ਆਏ, ਕੋਈ ਮਲੇਰਕੋਟਲੇ ਤੋਂ, ਕੋਈ ਕੁਰਾਲੀ ਤੋਂ। ਸੋ ਬਹੁਤ ਵਧੀਆ ਲੱਗਿਆ।
ਇਹਦਾ ਮੁੱਖ ਮਕਸਦ ਕੀ ਸੀ ਕਰਾਉਣ ਦਾ?
ਮੁੱਖ ਮਕਸਦ ਸਰ ਇਹੀ ਹੈ ਵੀ ਬੱਚਿਆਂ ਨੂੰ ਵੱਧ ਤੋਂ ਵੱਧ, ਮਤਲਬ ਹੁਣ ਤਾਂ ਨਸ਼ਾ ਆਪਾਂ ਦੂਆ ਨਸ਼ਾ ਛੱਡੀਏ, ਆਪਾਂ ਤਾਂ ਫੋਨ ਵਾਲਾ ਨਸ਼ਾ ਵੀ ਛੋਟੇ ਬੱਚੇ ਵੱਧ ਤੋਂ ਵੱਧ ਗਰਾਊਂਡ ਦੇ ਵਿੱਚ ਜੁੜਨ। ਬਾਕੀ ਸਾਰਿਆਂ ਦਾ ਸਹਿਯੋਗ ਆ, ਸਾਰੇ ਕੋਚਿਸ ਜਿੰਨੇ ਵੀ ਆਏ ਹੋਏ ਨੇ ਉਹਨਾਂ ਦਾ ਸਾਰਿਆਂ ਦਾ ਧੰਨਵਾਦ।
ਕਿੰਨੀਆਂ ਕੁ ਟੀਮਾਂ ਨੇ ਭਾਗ ਲਿਆ?
ਆਪਣੇ ਬਿਆਲੀ ਟੀਮਾਂ ਨੇ ਭਾਗ ਲਿਆ ਹੈ ਜੀ, ਪੰਜਾਬ, ਹਰਿਆਣਾ ਤੇ ਚੰਡੀਗੜ੍ਹ।
ਕਿੰਨੇ ਚਿਰ ਕਿੰਨੇ ਚਿਰ ਚੱਲ ਰਹੀ
ਇਹ ਚੱਲ ਰਹੀ ਹੈ ਜੀ, ਜੁਲਾਈ ਤੋਂ ਚੱਲ ਰਹੀ ਹੈ। ਅੱਜ ਮਤਲਬ ਸੱਤਵਾਂ ਹਫ਼ਤਾ ਹੈ ਜੀ, ਵਿੱਚ ਬਾਰਿਸ਼ ਕਰਕੇ ਥੋੜਾ ਜਿਹਾ ਹੋ ਗਿਆ ਸੀ।
ਕੀ ਸਨਮਾਨ ਕੀਤਾ ਗਿਆ ਬੱਚਿਆਂ ਨੂੰ?
ਬੱਚਿਆਂ ਨੂੰ ਸਾਰੇ ਚਾਰ ਸੌ ਦੇ ਚਾਰ ਸੌ ਦੇ ਬੱਚਿਆਂ ਨੂੰ ਹੀ ਮੈਡਲ ਤੇ ਟਰੋਫੀਆਂ ਦੇ ਕੇ ਸਨਮਾਨਿਤ ਕੀਤਾ ਗਿਆ ਜੀ, ਤੇ ਜਿੰਨੇ ਸਾਡੇ ਕੋਚਿਸ ਆਏ ਹੋਏ ਆ ਉਹਨਾਂ ਨੂੰ ਵੀ।
ਅੱਗੇ ਕੀ ਪਲਾਨ ਕਰਦੇ?
ਅੱਗੇ ਇਹ- ਇਸੇ ਮਤਲਬ ਅਸੀਂ ਇਹੀ ਚੀਜ਼ ਨੂੰ ਅੱਗੇ ਕੰਟੀਨਿਊ ਰੱਖਣਾ ਚਾਹੁੰਦੇ ਹਾਂ ਜੀ। ਇਹ ਪੰਜਾਬ ਦੀ ਪਹਿਲੀ ਲੀਗ ਹੈ ਕਿ ਜਿਹਦੇ ਵਿੱਚ ਵੀ ਛੋਟੇ ਬੱਚਿਆਂ ਨੂੰ ਵੱਧ ਤੋਂ ਵੱਧ ਜੋੜਿਆ ਜਾਂਦਾ। ਇਹਨੂੰ ਦੇਖ ਕੇ ਹੋਰ ਕਈ ਜ਼ਿਲ੍ਹੇ ਕਰਾਉਣ ਸ਼ੁਰੂ ਕੀਤਾ ਜੀ ਉਹਨਾਂ ਨੇ।
ਦਸੰਬਰ 'ਚ ਵੀ ਟੂਰਨਾਮੈਂਟ ਕਰਾ ਰਹੇ ਹੋ?
ਹਾਂਜੀ ਹਾਂਜੀ ਦਸੰਬਰ 'ਚ ਆਲ ਇੰਡੀਆ ਲੈਵਲ ਦਾ ਟੂਰਨਾਮੈਂਟ ਹੈ ਜੀ, ਉਹਦੇ ਵਿੱਚ ਇੱਕ ਲੱਖ ਗਿਆਰਾਂ ਹਜ਼ਾਰ ਰੁਪਇਆ ਫਸਟ ਪ੍ਰਾਈਜ਼ ਹੈ, ਸੱਤ ਹਜ਼ਾਰ ਰੁਪਇਆ ਸੈਕੰਡ ਪ੍ਰਾਈਜ਼ ਹੈ ਜੀ।
ਤੇ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ?
ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਹੈ ਜੀ, ਵੱਧ ਤੋਂ ਵੱਧ ਗਰਾਊਂਡਾਂ ਨਾਲ ਜੁੜੋ। ਵਿਹਲੇ ਬੈਠਣ ਨਾਲੋਂ ਚੰਗਾ ਆਪਾਂ ਇਹ ਨਹੀਂ ਹੈ ਵੀ ਨੈਸ਼ਨਲ ਲੈਵਲ ਦੀ ਪਲੇਅਰ ਬਣਨਾ, ਜੇ ਤੁਸੀਂ ਮਤਲਬ ਫਿਜ਼ੀਕਲੀ ਫਿੱਟ ਹੋਵੋਗੇ ਤਾਂ ਤੁਸੀਂ ਕਿਤੇ ਵੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਸਕਦੇ ਹੋ।
ਕੋਚਾਂ ਦਾ ਕੀ ਹੋਇਆ? ਕੋਚਾਂ ਦਾ, ਕੋਚ ਆਉਂਦੇ ਲੈ ਕੇ ਬੱਚਿਆਂ ਨੂੰ?
ਕੋਚਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਇੰਨੇ ਇੰਨੀ ਦੂਰੋਂ ਕਰਨਾਲ ਤੋਂ ਵੀ ਟੀਮ ਲੈ ਕੇ ਆਏ ਆ, ਮਹਿਰਾਜ ਬਠਿੰਡਾ, ਮਤਲਬ ਦੇਖੋ ਲੁਧਿਆਣੇ ਤੋਂ, ਅੰਬਾਲੇ ਤੋਂ, ਚੰਡੀਗੜ੍ਹ ਸੀਐਫਏ ਅਕੈਡਮੀ ਖੇਡਦੀ ਆ। ਮਤਲਬ ਸਾਰੇ ਮਤਲਬ ਬਹੁਤ ਕੋਚਾਂ ਦਾ ਸਾਰਿਆਂ ਨੂੰ ਬੜਾ ਧੰਨਵਾਦ ਹੈ, ਜਿਹੜੇ ਇੰਨੇ ਇੰਨੇ ਦੂਰੋਂ ਲਗਾਤਾਰ ਸੱਤ ਅੱਠ ਹਫ਼ਤਿਆਂ ਤੋਂ ਬੱਚਿਆਂ ਨੂੰ ਲੈ ਕੇ ਆ ਰਹੇ ਨੇ। ਤੇ ਸਭ ਤੋਂ ਬੜੀ ਗੱਲ ਪ੍ਰਧਾਨ ਜੀ ਦੀ ਆ, ਦੇਖੋ ਸਾਨੂੰ ਪੂਰੀ ਮਤਲਬ ਇੱਥੇ ਸਪੋਰਟ ਕਰਦੇ ਆ ਇਸ ਚੀਜ਼ ਦੇ ਲਈ। ਮਤਲਬ ਇੱਕ ਪਲੇਟਫਾਰਮ ਹੋਣਾ ਜ਼ਰੂਰੀ ਹੈ ਜੋ ਇਹਨਾਂ ਵੱਲੋਂ ਸਾਨੂੰ ਦਿੱਤਾ ਗਿਆ।
ਹੁਣ ਪੂਰੇ ਪੰਜਾਬ 'ਚ ਇੱਕੀ ਸੌ ਉਨਾਸੀ ਦੇ ਕਰੀਬ ਬਲਾਕ ਪ੍ਰਧਾਨ ਬਣਾਏ ਜਾ ਰਹੇ ਨੇ, ਜਿਹਦੇ ਵਿੱਚ ਸਤਾਰਾਂ ਸੌ ਦੇ ਕਰੀਬ ਇਹ ਸਾਡੇ ਬਲਾਕ ਪ੍ਰਧਾਨ ਬਣ ਗਏ ਤੇ ਆਉਣ ਵਾਲੇ ਦਿਨ 'ਚ ਅਸੀਂ ਪੂਰੇ ਪੰਜਾਬ ਦੀ ਲਿਸਟ ਕੱਢਾਂਗੇ ਤਾਂ ਕਿ ਪੂਰੇ ਪੰਜਾਬ 'ਚ ਜਿਹੜਾ ਐਸਸੀ ਵਿੰਗ ਹੈ ਉਹਨੂੰ ਤਕੜਾ ਕਰ ਸਕੀਏ। ਜਿਵੇਂ ਬਾਈ ਸਰਕਾਰ ਆਮ ਆਦਮੀ ਪਾਰਟੀ ਦੀ ਬਣੀ ਹੈ, ਸਤਾਈ 'ਚ ਵੀ ਐਸਸੀ ਵਿੰਗ ਦਾ ਬਹੁਤ ਵੱਡਾ ਯੋਗਦਾਨ ਹੋਊਗਾ। ਹਰ ਗਲੀ 'ਚ, ਹਰ ਮੁਹੱਲੇ 'ਚ ਅਸੀਂ ਆਪਦੀਆਂ ਐਕਟੀਵਿਟੀ ਕਰਾਂਗੇ, ਜੋ ਵੀ ਸਾਡੇ ਪੰਜਾਬ ਲਈ ਜਾਂ ਹੈਲਥ ਜਾਂ ਇਹਨਾਂ ਦੇ ਐਸਸੀ ਭਾਈਚਾਰੇ ਲਈ ਜੋ ਵੈਲਫੇਅਰ ਦੀਆਂ ਸਕੀਮਾਂ ਨੇ, ਉਹ ਵੀ ਅਸੀਂ ਜਾ ਕੇ ਗਲੀ ਮੁਹੱਲੇ ਦੱਸਾਂਗੇ। ਪੂਰੇ ਸਰਕਾਰ ਨੇ ਜੋ ਸਾਢੇ ਤਿੰਨ ਸਾਲ ਦੇ ਵਿੱਚ ਜੋ ਕੰਮ ਕੀਤੇ, ਚਾਹੇ ਜੌਬ ਦੀ ਗੱਲ ਕਰੀਏ, ਸਤਵੰਜਾ ਹਜ਼ਾਰ ਦੇ ਕਰੀਬ ਜਿਹੜੀ ਜੌਬ ਹੈ ਉਹ ਦਿੱਤੀਆਂ ਨੇ। ਚਾਹੇ ਜ਼ੀਰੋ ਬਿੱਲ ਦੀ ਗੱਲ ਕਰੀਏ, ਅੱਜ ਪਚਾਸੀ ਪਰਸੈਂਟ ਤੇ ਨੱਬੇ ਪਰਸੈਂਟ ਲੋਕਾਂ ਨੂੰ ਜਿਹੜਾ ਬਿੱਲ ਜ਼ੀਰੋ ਆਉਂਦਾ ਹੈ। ਜਿਵੇਂ ਸੜਕ ਸੁਰੱਖਿਆ ਫੋਰਸ ਬਣਾਈ ਗਈ ਹੈ ਤੇ ਘੱਟੋ ਘੱਟ ਪੰਤਾਲੀ ਤੇ ਪੰਜਾਹ ਹਜ਼ਾਰ ਉਹਨਾਂ ਨੇ ਜਾਨਾਂ ਬਚਾਈਆਂ, ਕਿਉਂਕਿ ਜਦੋਂ ਇਮੀਡੀਏਟਲੀ ਕੋਈ ਐਕਸੀਡੈਂਟ ਹੁੰਦਾ ਤਾਂ ਉਹ ਰੋਡ ਤੇ ਗੱਡੀ ਆਉਂਦੀ ਹੈ ਤੇ ਉਹ ਚੱਕ ਕੇ ਹਸਪੀਟਲ ਐਡਮਿਟ ਕਰਾਉਂਦੀ ਹੈ, ਕਿਉਂਕਿ ਜਦੋਂ ਜਲਦੀ ਇਲਾਜ ਤੁਹਾਨੂੰ ਮਿਲ ਜਾਂਦਾ, ਉਹਨਾਂ ਕਈ ਜਾਨਾਂ ਬਚ ਬਚ ਜਾਂਦੀਆਂ ਨੇ।
ਤੇ ਜੀ ਸਾਹਿਬ, ਦੇਖਿਆ ਹੈ ਕਿ ਪਿਛਲੀ ਸਰਕਾਰਾਂ ਸਮੇਂ ਐਸਸੀ ਵਿੰਗ ਦਾ ਕੰਮ ਨਾ ਵੇਖਣ ਨੂੰ ਮਿਲਿਆ, ਉਹਨੂੰ ਕੀ ਕਹਿਣਾ ਚਾਹੁੰਦੇ ਹੋ?
ਤੇ ਮੈਂ ਅੱਜ ਮੈਨੂੰ ਡੇਢ ਮਹੀਨੇ ਦੇ ਕਰੀਬ ਵਿੰਗ ਦੇ ਇੰਚਾਰਜ ਬਣੇ ਨੂੰ ਹੋਏ ਆ, ਪ੍ਰਧਾਨ ਬਣੇ ਨੂੰ ਹੋਏ ਆ, ਤੇ ਮੇਰੀ ਕੋਸ਼ਿਸ਼ ਹੈ ਪੂਰੇ ਪੰਜਾਬ ਜਾਵਾਂ, ਘੱਟੋ ਘੱਟ ਹਰ ਜਿਵੇਂ ਜ਼ੋਨ ਦੀਆਂ ਮੀਟਿੰਗਾਂ, ਸਾਡੇ ਪੰਜ ਜ਼ੋਨ ਪੈਂਦੇ ਆ, ਤਿੰਨ ਜ਼ੋਨਾਂ ਦੀ ਮੀਟਿੰਗਾਂ ਹੋ ਗਈਆਂ ਤੇ ਦੋ ਜ਼ੋਨਾਂ ਦੀ ਮੀਟਿੰਗ ਰਹਿ ਗਈਆਂ, ਉਹ ਵੀ ਦੀਵਾਲੀ ਤੋਂ ਅਸੀਂ ਕੰਪਲੀਟ ਕਰ ਲਾਂਗੇ, ਤਾਂ ਕਿ ਅਸੀਂ ਆਪਣੀ ਸਰਕਾਰ ਬਾਰੇ ਦੱਸੀਏ, ਤਾਂ ਕਿ ਬਾਈ ਸਰਕਾਰ ਬਣੀ ਹੈ, ਸਤਾਈ ਵੀ ਸਰਕਾਰ ਬਣਾਈਏ, ਤਾਂ ਹੀ ਆਪਾਂ ਨੂੰ ਜਿਹੜਾ ਵਿੰਗ ਹੈ ਵਿੰਗ ਹੈ ਉਹਨੂੰ ਇੰਸਟਰਕਸ਼ਨ ਵੀ ਹੈ ਸਾਡੀ ਪਾਰਟੀ ਦੀਆਂ, ਸ੍ਰੀ ਕੇਜਰੀਵਾਲ ਸਾਹਿਬ ਦੀਆਂ ਤੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀਆਂ ਤੇ ਮਨੀਸ਼ ਸਿਸੋਦੀਆ ਸਾਹਿਬ ਦੀਆਂ ਹਦਾਇਤਾਂ ਨੇ, ਆਉਣ ਵਾਲੇ ਟਾਈਮ 'ਚ ਜਿਹੜਾ ਐਸਸੀ ਵਿੰਗ ਹੈ ਪੂਰੇ ਪੰਜਾਬ 'ਚ ਵਧੀਆ ਕੰਮ ਕਰੇਗਾ।
ਸੜਕਾਂ ਦੀ ਗੱਲ ਕੀਤੀ ਜਾਵੇ, ਸੜਕਾਂ ਲਈ ਵੀ ਕੋਈ
ਸੜਕਾਂ, ਜਿਵੇਂ ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ, ਆ ਸੜਕਾਂ ਦੇ ਕੰਮ ਪੂਰੇ ਫਤਿਹਗੜ੍ਹ ਸਾਹਿਬ ਸ਼ੁਰੂ ਹੋ ਗਏ, ਤੇ ਚਾਹੇ ਕੋਈ ਵੀ ਰੋਡ ਹੈ ਜਿਹੜੀਆਂ ਟੁੱਟੀਆਂ ਨੇ, ਪੰਜ ਛੇ ਸਾਲ ਤੋਂ ਰਿਪੇਅਰ ਨਹੀਂ ਹੋਈ, ਤੇ ਹੁਣ ਜਲਦੀ ਤੋਂ ਜਲਦੀ ਸਾਰੀਆਂ ਰਿਪੇਅਰ ਹੋਣਗੀਆਂ ਤਾਂ ਕਿ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਜਿਵੇਂ ਸ਼ਹਿਰ ਦੀ ਗੱਲ ਕਰੀਏ, ਅੱਜ ਆ ਤੁਸੀਂ ਬਸੀ ਸ਼ਹਿਰ ਨਾਮਦੇਵ ਰੋਡ ਸੀਗਾ ਤੇ ਉਹ ਵੀ ਪੰਜ ਤੇ ਸੱਤ ਦਿਨ ਵਿੱਚ ਬਣ ਕੇ ਤਿਆਰ ਹੋ ਜਾਊਗਾ। ਸਾਡੇ ਰਿੰਕੂ ਆਪਣੇ ਰਵਿੰਦਰ ਰਿੰਕੂ ਜੀ ਤੇ ਉਹਨਾਂ ਦੀ ਪੂਰੀ ਟੀਮ ਬਸੀ ਸ਼ਹਿਰ ਲਈ ਦਿਨ ਰਾਤ ਉਹਨਾਂ ਇੱਕ ਕੰਮ ਕਰ ਰਹੀ ਹੈ। ਤੇ ਚਾਹੇ ਟੋਬੇ ਵਾਲਾ ਜਿਵੇਂ ਡਾਕਟਰ ਵਾਲੀ ਰੋਡ ਹੈ, ਉਹ ਵੀ ਆਉਣ ਵਾਲੇ ਦਿਨ 'ਚ ਉਹਨਾਂ ਦਾ ਵੀ ਕੰਮ ਸ਼ੁਰੂ ਹੋ ਜਾਊਗਾ। ਇੰਟਰਲੋਕਿੰਗ ਟਾਈਲ ਲੱਗ ਰਹੀਆਂ ਨੇ ਤਾਂ ਕਿ ਆਪਾਂ ਹੋਰ ਵਿਕਾਸ ਦੇ ਕੰਮ ਕਰ ਸਕੀਏ। ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਨਾਲ ਧੰਨਵਾਦ ਕਰਦਾ ਵੀ ਆਉਣ ਵਾਲੇ ਟਾਈਮ 'ਚ ਜਿਹੜਾ ਇੱਕ ਸਾਲ ਦੇ ਵਿੱਚ ਹੈ, ਚਾਹੇ ਹਜ਼ਾਰ ਰੁਪਏ ਦੀ ਗੱਲ ਹੈ, ਚਾਹੇ ਡਿਵੈਲਪਮੈਂਟ ਦੀ ਕੰਮ ਹੈ ਹੋਰ ਸ਼ਹਿਰਾਂ ਦੀ, ਚਾਹੇ ਪਿੰਡਾਂ ਦੀ, ਆਉਣ ਵਾਲੇ ਟਾਈਮ 'ਚ ਸਰਕਾਰ ਪੂਰਾ ਕੰਮ ਕਰੂਗੀ।
ਰਾਸ਼ਨ ਕਾਰਡ ਜਿਹੜੇ ਵਿਧਾਨ ਨੇ ਕਿਉਂਕਿ ਪਿੱਛੇ ਕਾਫੀ ਕੱਟੇ ਗਏ।
ਜਿਹੜੇ ਰਾਸ਼ਨ ਕੱਟੇ ਗਏ ਹੈ, ਉਹਨਾਂ ਦੀ ਰਿਪੋਰਟ ਆਪਾਂ ਚੀਫ ਮਿਨਿਸਟਰ ਸਾਹਿਬ ਨੂੰ ਭੇਜਤੀ। ਚੀਫ ਮਿਨਿਸਟਰ ਸਾਹਿਬ ਇੰਟਰਫੇਰੈਂਸ ਕਰਕੇ ਜਿਹੜੀਆਂ ਅਹ, ਕੱਟ- ਅਹ, ਜਿਹੜੇ ਕਾਰਡ ਕੱਟੇ ਨੇ, ਉਹ ਵੀ ਜਲਦੀ ਜਲਦੀ ਬਣਨਗੇ, ਤਾਂ ਕਿ ਇੰਸਟਰਕਸ਼ਨ ਦਿੱਤੀ ਗਈ ਹੈ ਡਿਪਾਰਟਮੈਂਟ ਨੂੰ ਤਾਂ ਕਿ ਉਹ ਜਲਦੀ ਇਹ ਬਣਾਏ ਜਾਣ।
ਆਂਗਣਵਾੜੀ ਵਰਕਰਾਂ ਦੇ ਉੱਪਰ ਲਗਾਤਾਰ ਹਮਲਾ ਹੋ ਰਿਹਾ ਪੰਜਾਬ ਦੀ ਸਰਕਾਰ ਦਾ। ਆਂਗਣਵਾੜੀ ਮੁਲਾਜ਼ਮ ਪੰਜਾਬ ਸੀਟੂ ਨੇ ਆਪਣੀ ਦੋ ਰੋਜ਼ਾ ਮੀਟਿੰਗ ਇੱਥੇ ਸਰਹੰਦ ਵਿਖੇ ਕਰਕੇ ਐਲਾਨ ਕੀਤਾ ਸੀ ਕਿ ਉਨੱਤੀ ਸਤੰਬਰ ਤੋਂ ਆਂਗਣਵਾੜੀ ਵਰਕਰ ਹੈਲਪਰ ਹੈ ਜਿਹੜੇ ਆਨਲਾਈਨ ਕੰਮ ਦੀ ਹੜਤਾਲ ਤੇ ਜਾਣਗੇ। ਆਨਲਾਈਨ ਕੰਮ ਦੀ ਹੜਤਾਲ ਤੇ ਜਾਣ ਦਾ ਪਰਪਸ ਕੀ ਸੀ? ਕਿ ਭਾਰਤ ਦੀ ਸਰਕਾਰ ਵੱਲੋਂ ਆਂਗਣਵਾੜੀ ਕੇਂਦਰਾਂ ਦੇ ਵਿੱਚ ਜਿਹੜਾ ਕੰਮ ਪੋਸ਼ਣ ਟਰੈਕਰ ਐਪ ਤੇ ਕਰਵਾਇਆ ਜਾ ਰਿਹਾ ਕਿ ਹਰ ਕੰਮ ਹੈ ਜਿਹੜਾ ਉਹ ਆਨਲਾਈਨ ਅਪਡੇਟ ਰਹਿਣਾ ਚਾਹੀਦਾ, ਹਰ ਕੰਮ ਬਾਰਾਂ ਦੇ ਬਾਰਾਂ ਰਜਿਸਟਰ ਬੰਦ ਕਰਕੇ ਸਾਰਿਆਂ ਨੂੰ ਆਨਲਾਈਨ ਕੰਮ ਕਰਨ ਦਾ ਫੈਸਲਾ punjab sarkar ਨੇ ਵੀ ਲੈ ਲਿਆ। ਪਰ ਇਹ ਫੈਸਲਾ ਲੈਣ ਤੋਂ ਪਹਿਲਾਂ ਜਿਹੜਾ ਆਂਗਣਵਾੜੀ ਵਰਕਰਾਂ ਨੂੰ ਮੋਬਾਈਲ ਦਿੱਤੇ ਜਾਣੇ ਸੀ ਸੂਬੇ ਦੀ ਸਰਕਾਰ ਨੇ, ਅਜੇ ਤੱਕ ਉਹ ਮੋਬਾਈਲ ਨਹੀਂ ਦਿੱਤੇ ਗਏ। ਜਿਹੜੇ ਮੋਬਾਈਲ ਹੈ ਭਾਰਤ ਸਰਕਾਰ ਦੇ ਫੈਸਲੇ ਅਨੁਸਾਰ ਦੋ ਹਜ਼ਾਰ ਉੱਨੀ ਤੋਂ ਦੇਣੇ ਸੀ ਔਰ ਚਾਰ ਸਾਲ ਬਾਅਦ ਦੂਜਾ ਫੋਨ ਦੇਣਾ ਸੀ, ਪਰ punjab sarkar ਨੇ ਅਜੇ ਆਂਗਣਵਾੜੀ ਵਰਕਰ ਹੈਲਪਰਾਂ ਨੂੰ ਇੱਕ ਵੀ ਫੋਨ ਨਹੀਂ ਦਿੱਤਾ। ਇਸ ਲਈ ਲਗਾਤਾਰ ਆਂਗਣਵਾੜੀ ਵਰਕਰ ਹੈਲਪਰ ਆਪਣੇ ਨਿੱਜੀ ਫੋਨਾਂ ਤੋਂ, ਪਰਿਵਾਰ ਦੇ ਫੋਨਾਂ ਤੋਂ, ਬੱਚਿਆਂ ਦੇ ਫੋਨਾਂ ਤੋਂ, ਈਵਨ ਕਿ ਆਂਢ ਗੁਆਂਢ ਦੇ ਫੋਨ ਤੋਂ ਲੈ ਕੇ ਹੈਲਪਰ ਦਾ ਫੋਨ ਲੈ ਕੇ ਵੀ ਗਰੀਬ ਆਂਗਣਵਾੜੀ ਵਰਕਰ ਹੈ ਜਿਹੜੀ ਸਰਕਾਰ ਦੀ ਇਸ ਕਮੀ ਨੂੰ ਢੱਕ ਰਹੀ ਸੀ। ਪਰ ਸਰਕਾਰ ਨੇ ਉਂਗਲੀ ਫੜ ਕੇ, ਪਹੁੰਚਾ ਫੜ ਕੇ ਮਰੋੜਾ ਦੇਣਾ ਸ਼ੁਰੂ ਕਰ ਦਿੱਤਾ ਕਿ ਅਸੀਂ ਤੁਹਾਡੇ ਗਲੇ ਨੂੰ ਘੋਟ ਦਿਆਂਗੇ ਜੇਕਰ ਤੁਸੀਂ ਪੂਰਾ ਦਾ ਪੂਰਾ ਕੰਮ ਅਪਡੇਟ ਨਹੀਂ ਕੀਤਾ ਬਿਨਾਂ ਹਥਿਆਰ ਦਿੱਤੇ। ਉਹ ਹਾਲ ਆਂਗਣਵਾੜੀ ਵਰਕਰ ਹੈਲਪਰਸ ਨੂੰ ਕੀਤਾ ਜਾ ਰਿਹਾ। ਲਗਾਤਾਰ ਪੰਜਾਬ ਦੇ ਸਮੂਹ ਸੀਡੀਪੀਓ ਵੱਲੋਂ ਆਂਗਣਵਾੜੀ ਵਰਕਰਾਂ ਨੂੰ ਨੋਟਿਸ ਦੇਣਾ, ਤਾੜਨਾ ਪੱਤਰ ਦੇਣਾ, ਇਹ ਲਗਾਤਾਰ ਜਾਰੀ ਹੈ ਪਿਛਲੇ ਕਈ ਮਹੀਨਿਆਂ ਤੋਂ, ਔਰ ਜਿਸ ਦਾ ਅਸੀਂ ਲਗਾਤਾਰ ਜਵਾਬ ਵੀ ਦੇ ਰਹੇ ਹਾਂ। ਪਰ ਹੁਣ ਇੱਕ ਸੀਡੀਪੀਓ, ਅੰਮ੍ਰਿਤਸਰ ਦੇ ਇੱਕ ਸੀਡੀਪੀਓ ਨੇ ਹੱਦ ਕਰ ਦਿੱਤੀ। ਤਰੇਹਠ ਸਾਲ ਦੀ ਉਮਰ ਦੀ ਆਂਗਣਵਾੜੀ ਵਰਕਰ ਜਿਹਦੀ ਚਾਲੀ ਸਾਲ ਤੋਂ ਵੱਧ ਦੀ ਨੌਕਰੀ ਹੈ, ਉਸ ਨੂੰ ਸੁਣਿਆ ਬਿਨਾਂ ਕਿ ਤੇਰਾ ਕਸੂਰ ਕੀ ਹੈ। ਐਫ ਆਰ ਐਸ ਦਾ ਉਹਦੇ ਵਿੱਚ ਜ਼ਿਕਰ ਹੁੰਦਾ ਹੈ। ਐਫ ਆਰ ਐਸ ਹੈ ਜਿਹੜਾ ਉਹ ਮੋਬਾਈਲ ਨਾਲ ਹੋਣਾ, ਮੋਬਾਈਲ ਤੁਸੀਂ ਦਿੱਤਾ ਨਹੀਂ ਤਾਂ ਉਸ ਕੰਮ ਦੀ ਸਜ਼ਾ ਤੁਸੀਂ ਕਿਵੇਂ ਦੇ ਸਕਦੇ ਹੋ? ਤਾਂ ਉਸ ਨੂੰ ਟਰਮੀਨੇਟ ਕਰ ਦਿੱਤਾ। ਅੱਜ ਉਹਨੂੰ ਟਰਮੀਨੇਟ ਕੀਤੀ ਨੂੰ ਪੰਜ ਦਿਨ ਹੋ ਗਏ। ਜੇਕਰ ਆਂਗਣਵਾੜੀ ਵਰਕਰ ਹੈਲਪਰ ਉਸ ਦੀ ਅਪੀਲ ਲੈ ਕੇ ਆਪਣੇ ਜ਼ਿਲ੍ਹੇ ਦੇ ਪ੍ਰੋਗਰਾਮ ਅਫਸਰ ਕੋਲੇ ਗਈਆਂ, ਏਡੀਸੀ ਸਾਹਿਬ ਕੋਲੇ ਗਈਆਂ, ਤਾਂ ਉਹਨਾਂ ਨੇ ਕਿਹਾ, ਆਡੀਓ ਪਾਈ ਕਿ ਆਪਾਂ ਫਲਾਣੀ ਡੇਟ ਨੂੰ ਧਰਨਾ ਲਾਵਾਂਗੇ। ਇਸ ਸੰਦਰਭ ਦੇ ਵਿੱਚ ਵੀ ਇੱਕ ਚਿੱਠੀ ਜਾਰੀ ਕੀਤੀ ਕਿ ਤੁਸੀਂ ਧਰਨਾ ਨਹੀਂ ਲਾ ਸਕਦੀਆਂ, ਤੁਸੀਂ ਕੋਰਟ ਜਾ ਸਕਦੀਆਂ ਹੋ। ਤੇ ਅਸੀਂ ਪੁੱਛਣਾ ਚਾਹੁੰਦੇ ਹਾਂ ਸੂਬੇ ਦੀ ਸਰਕਾਰ ਨੂੰ ਕਿ ਇਹ ਜਿਹੜੀ ਨਾਦਰਸ਼ਾਹੀ ਫਰਮਾਨ ਇੱਕ ਸੀਡੀਪੀਓ ਦੇ ਰਿਹਾ, ਉਹ ਕਿਸ ਦੀ ਸਹਾਇਤਾ ਦੇ ਰਿਹਾ? ਇਹ ਸਾਡੇ ਲੋਕਤੰਤਰ ਦਾ ਕਤਲ ਹੈ ਜਿਹੜਾ, ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਸਾਡੀ ਜਥੇਬੰਦੀ ਟ੍ਰੇਡ ਯੂਨੀਅਨ ਐਕਟ ਉੱਨੀ ਸੌ ਛੱਬੀ ਦੇ ਤਹਿਤ ਰਜਿਸਟਰਡ ਹੈ। ਅਸੀਂ ਆਪਣੀ ਲੜਾਈ ਲੜਨ ਦਾ ਸੰਵਿਧਾਨਿਕ ਅਧਿਕਾਰ ਰੱਖਦੇ ਹਾਂ, ਆਪਣੀ ਗੱਲਾਂ ਦਾ ਸਾਮੂਹਿਕ ਸੌਦੇਬਾਜ਼ੀ ਕਰਨ ਦਾ ਸੰਵਿਧਾਨਿਕ ਅਧਿਕਾਰ ਰੱਖਦੇ ਹਾਂ, ਔਰ ਟ੍ਰੇਡ ਯੂਨੀਅਨ ਦੇ ਕੰਮਾਂ ਦੇ ਵਿੱਚ ਦਖਲ ਦੇਣ ਦੇ ਖਿਲਾਫ ਵੀ ਉੱਚ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਬਣਦੀ ਹੈ, ਇਹ ਵੀ ਕਾਨੂੰਨ ਦੇ ਵਿੱਚ ਦਰਜ ਹੈ। ਤੁਸੀਂ ਕਿਸੇ ਨੂੰ ਆਪਣੇ ਹੱਕ ਦੇ ਖਿਲਾਫ ਆਵਾਜ਼ ਉਠਾਉਣ ਤੋਂ ਕਿੱਦਾਂ ਰੋਕ ਸਕਦੇ ਹੋ? ਲਗਾਤਾਰ ਇਹ ਸੀਡੀਪੀਓ ਵੱਲੋਂ ਆਂਗਣਵਾੜੀ ਵਰਕਰ ਹੈਲਪਰਾਂ ਨੂੰ ਮਾਨਸਿਕ ਪਰੇਸ਼ਾਨ ਕੀਤਾ ਜਾ ਰਿਹਾ ਹੈ।
ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ, ਨਾਦਰਸ਼ਾਹੀ ਫਰਮਾਨ ਜਾਰੀ ਕੀਤੇ ਜਾ ਰਹੇ ਹੈ। ਪੂਰੀ ਦੁਨੀਆ ਨੇ ਦੇਖਿਆ ਅਜਨਾਲੇ ਦੇ ਰਮਦਾਸ ਸਰਕਲ ਦੇ ਵਿੱਚ, ਉਸ ਏਰੀਏ ਦੇ ਵਿੱਚ ਕਿੰਨਾ ਜ਼ੋਰ ਦਾ ਫਲੱਡ ਆਇਆ। ਉਸ ਟਾਈਮ ਵੀ ਆਂਗਣਵਾੜੀ ਵਰਕਰਾਂ ਦੀ ਹਮਦਰਦੀ ਨਾ ਸਮਝ ਕੇ, ਉਹਨਾਂ ਦੀ ਪ੍ਰੋਬਲਮ ਨਾ ਸਮਝ ਕੇ ਉਹਨਾਂ ਨੂੰ ਤਾੜਨਾ ਪੱਤਰ ਜਾਰੀ ਕੀਤੇ ਔਰ ਰਿਪਲਾਈ ਦੇਣ ਲਈ ਫਿਜ਼ੀਕਲੀ ਹਾਜ਼ਰ ਹੋਣ ਲਈ ਕਿਹਾ। ਜਾਂ ਆਂਗਣਵਾੜੀ ਵਰਕਰ ਨੇ ਕਿਹਾ ਕਿ ਮੈਂ ਫਿਜ਼ੀਕਲ ਹਾਜ਼ਰ ਨਹੀਂ ਹੋ ਸਕਦੀ, ਜੇ ਤੁਸੀਂ ਮੈਨੂੰ ਫਿਜ਼ੀਕਲ ਹਾਜ਼ਰ ਕਰਾਣਾ ਤਾਂ ਮੇਰੇ ਪਿੰਡ ਦੇ ਵਿੱਚ ਬੇੜੀ ਦਾ ਪ੍ਰਬੰਧ ਕਰਨਾ ਹੋਊਗਾ। ਤੇ ਕਹਿੰਦਾ ਬਕਵਾਸ ਨਾ ਕਰ, ਏਦਾਂ ਦੇ ਸ਼ਬਦ, ਉਹਨਾਂ ਦੀ ਆਡੀਓ, ਸਾਰਾ ਪ੍ਰੂਫ ਸਾਡੇ ਕੋਲ ਹੈ। ਇਹ ਪ੍ਰੂਫ ਮੈਂ ਡਾਇਰੈਕਟੋਰੇਟ ਨੂੰ ਵੀ ਭੇਜੇ ਹੈ, ਅਧਿਕਾਰੀਆਂ ਨਾਲ ਗੱਲ ਵੀ ਕੀਤੀ ਹੈ, ਜ਼ਿਲ੍ਹੇ ਦੇ ਪ੍ਰੋਗਰਾਮ ਅਫਸਰ ਨੂੰ ਭੇਜੇ ਹੈ, ਪਰ ਇਸ ਆਫੀਸਰ ਦੇ ਖਿਲਾਫ ਵਿਭਾਗ ਵੱਲੋਂ ਅਜੇ ਤੱਕ ਕੋਈ ਵੀ ਕਾਨੂੰਨੀ ਕਾਰਵਾਈ ਹੈ ਜਿਹੜੀ ਉਹ ਆਰੰਭੀ ਨਹੀਂ ਗਈ। ਉਹ ਲਗਾਤਾਰ ਆਪਣੇ ਅਧਿਕਾਰਾਂ ਦੀ ਦੁਰਵਰਤੋਂ ਕਰ ਰਿਹਾ ਹੈ ਤੇ ਸਾਡੀ ਮੰਗ ਹੈ ਕਿ ਆਪਣੇ ਅਧਿਕਾਰਾਂ ਦੀ ਦੁਰਵਰਤੋਂ ਕਰਨ ਵਾਲੇ ਅਧਿਕਾਰੀ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਇਹ ਨਾਦਰਸ਼ਾਹੀ ਫਰਮਾਨ ਹੈ ਜਿਹੜੇ ਵਾਪਸ ਲਏ ਜਾਣ।
ਤੁਹਾਡੀ ਅਗਲੀ ਰਣਨੀਤੀ ਕੀ ਹੋਊਗੀ?
ਸਾਡੀ ਅਗਲੀ ਰਣਨੀਤੀ ਇਹੀ ਹੈ, ਕੱਲ ਨੂੰ ਅਸੀਂ ਸਾਰੇ ਪੰਜਾਬ ਦੇ ਡਿਪਟੀ ਕਮਿਸ਼ਨਰਾਂ ਰਾਹੀਂ ਇਹ ਸੀਡੀਪੀਓ ਦੇ ਖਿਲਾਫ ਕਾਰਵਾਈ ਕਰਨ ਲਈ ਮੰਗ ਪੱਤਰ ਭੇਜਾਂਗੇ ਔਰ ਜੇਕਰ ਤੁਰੰਤ ਡਿਪਾਰਟਮੈਂਟ ਨੇ ਇਸ ਦੇ ਖਿਲਾਫ ਕਾਰਵਾਈ ਆਰੰਭ ਨਾ ਕੀਤੀ ਤਾਂ ਅਸੀਂ ਇਹਦੇ ਖਿਲਾਫ ਤਿੱਖਾ ਮੋਰਚਾ ਅੰਮ੍ਰਿਤਸਰ ਦੇ ਵਿੱਚ ਲਾਵਾਂਗੇ ਔਰ ਦੱਸਾਂਗੇ ਕਿ ਲੋਕਤੰਤਰ ਦੇ ਵਿੱਚ ਕਿੰਨੀ ਤਾਕਤ ਹੈ ਔਰ ਲੋਕਤੰਤਰ ਦਾ ਕਤਲ ਕਰਨ ਵਾਲੇ ਲੋਕ ਕਿੰਨੇ ਮਜ਼ਬੂਤ ਨੇ। ਅਸੀਂ ਆਮਣੇ ਸਾਹਮਣੇ ਦੀ ਟੱਕਰ ਲੈਣ ਲਈ, ਲੜਾਈ ਲੜਨ ਲਈ, ਅਧਿਕਾਰਾਂ ਦੀ ਰਾਖੀ ਲਈ ਲਈ ਜਥੇਬੰਦੀ ਤਤਪਰ ਤਿਆਰ।
ਅਹ ਕੀ ਨੋਟਿਸ ਜਾਰੀ ਕੀਤਾ ਜੀ?
ਉਹਨੇ ਏਕਤਾ ਵਰਕਰ ਨੇ ਜਾਰੀ ਕੀਤਾ ਕਿ ਤੁਸੀਂ ਟਰਮੀਨੇਟ ਕਰ ਦਿੱਤੇ ਗਏ ਹੋ। ਜਿਹਨੂੰ ਟਰਮੀਨੇਟ ਕੀਤਾ ਉਹ ਤਰਤਾਲੀ ਸਾਲ ਦੀ ਉਹਦੀ ਉਮਰ ਹੈ। ਉਸ ਦੇ ਵਿੱਚ ਲਿਖਿਆ ਕਿ ਤੁਸੀਂ ਐਫ ਆਰ ਐਸ ਦਾ ਕੰਮ ਨਹੀਂ ਕੀਤਾ, ਤੁਸੀਂ ਅਨੁਸ਼ਾਸਨਹੀਨਤਾ ਕੀਤੀ ਹੈ। ਐਫ ਆਰ ਐਸ ਦਾ ਕੰਮ ਕਰਨ ਲਈ ਮੋਬਾਈਲ ਚਾਹੀਦਾ, ਤੁਸੀਂ ਮੋਬਾਈਲ ਹੀ ਨਹੀਂ ਦਿੱਤਾ ਤਾਂ ਅਸੀਂ ਕਾਹਦੇ ਨਾਲ ਕਰੀਏ? ਤਾਂ ਉਹਦੇ ਲਈ ਅਸੀਂ ਦੋਸ਼ੀ ਕਿਵੇਂ ਹੋ ਸਕਦੇ ਹਾਂ? ਸਾਨੂੰ ਸਜ਼ਾ ਕਿਵੇਂ ਦਿੱਤੀ ਜਾ ਸਕਦੀ ਹੈ? ਜੇ ਉਸਨੇ ਕਿਹਾ ਕਿ ਤੁਸੀਂ ਏਦਾਂ ਦੀ ਆਡੀਓ ਪਾਉਂਦੇ ਹੋ, ਤੁਸੀਂ ਮੇਰੇ ਬੱਚਿਆਂ ਦੀ ਉਮਰ ਦੇ ਹੋ, ਕਹਿੰਦਾ ਮੈਂ ਕਿਸੇ ਨੂੰ ਮਾਂ ਨਹੀਂ ਬਣਾਉਂਦਾ। ਇੱਕ ਤਰੇਹਠ ਸਾਲ ਦੀ ਔਰਤ ਜੇ ਪੰਤਾਲੀ ਸਾਲ ਦੇ ਚਾਲੀ ਸਾਲ ਦੇ ਮੁੰਡੇ ਨੂੰ ਇਹ ਕਹਿੰਦੀ ਹੈ ਵੀ ਤੁਸੀਂ ਤਮੀਜ਼ ਨਾਲ ਗੱਲ ਕਰੋ, ਮੈਂ ਤੁਹਾਡੀ ਮਾਂ ਦੀ ਉਮਰ ਦੀ ਹਾਂ। ਸਾਡੇ ਪੰਜਾਬ ਦੇ ਵਿੱਚ ਤਾਂ ਹਰ ਬੜੀ ਬੜੀ ਔਰਤ ਨੂੰ ਅਸੀਂ ਮਾਂ ਜੀ ਕਹਿ ਕੇ, ਬਾਪੂ ਜੀ ਕਹਿ ਕੇ ਬੁਲਾਉਂਦਾ, ਇਹ ਤਾਂ ਸਾਡੇ ਸੰਸਕਾਰ ਹੈ, ਤੁਸੀਂ ਉਹ ਵੀ ਅਪਮਾਨ ਕਰਦੇ ਹੋ। ਸਾਡਾ ਮਹਿਕਮਾ ਕਹਿਣ ਨੂੰ ਮਹਿਲਾ ਸੁਰੱਖਿਆ ਦੀ ਗੱਲ ਕਰਦਾ, ਬੇਟੀ ਬਚਾਓ ਬੇਟੀ ਪੜ੍ਹਾਓ ਦੀ ਗੱਲ ਕਰਦੇ ਆ। ਅਸੀਂ ਤਾਂ ਉਹ ਬੇਟੀਆਂ ਜਿਹੜੀ ਸਮੇਂ ਤੋਂ ਪਹਿਲਾਂ ਬਚ ਗਈਆਂ ਤੇ ਪੜ੍ਹ ਗਈਆਂ, ਉਹਨਾਂ ਦਾ ਅਪਮਾਨ ਆ ਕੱਲ੍ਹ ਦੇ ਅਧਿਕਾਰੀ ਅੰਦਰ ਔਰਤਾਂ ਦਾ ਅਪਮਾਨ ਕਰੀ ਜਾਂਦੇ ਆ। ਅਸੀਂ ਬਾਕੀ ਔਰਤਾਂ ਨੂੰ ਕਿਵੇਂ ਦੱਸਾਂਗੇ ਕਿ ਇਹ ਮਹਿਕਮਾ ਮਹਿਲਾ ਸੁਰੱਖਿਆ ਦਾ, ਇਸ ਵਿੱਚ ਕੰਮ ਕਰਨ ਵਾਲੀਆਂ ਮਹਿਲਾਵਾਂ ਸੁਰੱਖਿਅਤ ਨਹੀਂ ਹੈਗੀਆਂ।
ਹੁਣ ਜਦੋਂ ਤੱਕ ਬਹਾਲ ਨਹੀਂ ਕਰਦੇ, ਤੁਹਾਡਾ ਸੰਘਰਸ਼ ਜਾਰੀ ਹੈ। ਟਰਮੀਨੇਟ ਕਰਤਾ, ਹੁਣ ਉਹਦੀ ਬਹਾਲੀ ਨੂੰ ਲੈ ਕੇ ਸੰਘਰਸ਼ ਆਰੰਭੋਗੇ?
ਬਹਾਲੀ ਨੂੰ ਲੈ ਕੇ ਸੰਘਰਸ਼ ਕਰਾਂਗੇ। ਪਹਿਲਾਂ ਤੇਰਾਂ ਤਰੀਕ ਦੀ ਮੀਟਿੰਗ ਦਿੱਤੀ ਸੀ ਵਿਭਾਗੀ ਮੰਤਰੀ ਬਲਜੀਤ ਕੌਰ ਨੇ, ਤੇ ਉਹ ਮੀਟਿੰਗ ਵੀ ਕੱਲ ਪੋਸਟਪੋਨਡ ਕਰ ਦਿੱਤੀ ਹੈ, ਕਹਿ ਕੇ ਕਿ ਅੱਜ ਕੈਬਨਿਟ ਦੀ ਮੀਟਿੰਗ ਹੈ, ਬਟ ਨੈਕਸਟ ਕੋਈ ਡੇਟ ਨਹੀਂ ਦਿੱਤੀ ਗਈ। ਤਾਂ ਇਸ ਲਈ ਜਥੇਬੰਦੀ ਲੜਾਈ ਲੜਨ ਲਈ ਪੂਰੀ ਤਿਆਰ ਹੈ ਔਰ ਅਸੀਂ ਨਾ ਗਲਤ ਕੰਮ ਕੀਤਾ ਹੈ ਤੇ ਨਾ ਗਲਤ ਕੰਮ ਨੂੰ ਅਸੀਂ ਬਰਦਾਸ਼ਤ ਕਰਾਂਗੇ, ਨਾ ਅਸੀਂ ਕਦੇ ਵੀ ਗਲਤ ਕੰਮ ਨੂੰ ਸਪੋਰਟ ਕੀਤੀ ਹੈ ਤੇ ਨਾ ਗਲਤ ਕੰਮ ਦੇ ਸਪੋਰਟ ਕਰਨ ਵਾਲਿਆਂ ਦੇ ਖਿਲਾਫ ਮੋਰਚਾ ਲਾਉਣ ਤੋਂ ਕਦੇ ਵੀ ਕੁਤਾਹੀ ਨਹੀਂ ਵਰਤਾਂਗੇ।
ਮੈਂ ਕੁਲਵੰਤ ਸਿੰਘ ਮਹਿਤੋਂ, ਜਨਰਲ ਸਕੱਤਰ ਪੰਜਾਬ ਜ਼ੋਨ ਇੰਚਾਰਜ ਮੋਹਾਲੀ।
ਅੱਜ ਪਾਰਟੀ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਪੂਰੇ ਪੰਜਾਬ ਦੇ ਵਿੱਚ ਡੀਸੀ ਨੂੰ ਮੈਮੋਰੰਡਮ ਦੇਣੇ ਆ, ਜੋ ਕਿ ਰਾਸ਼ਟਰਪਤੀ ਸਾਹਿਬ ਕੋਲ ਪਹੁੰਚਣੇ ਨੇ। ਇਹਨਾਂ ਦੇ ਵਿੱਚ ਮਾਨਯੋਗ ਬਾਈ ਪੂਰਨ ਕੁਮਾਰ ਜੀ, ਜੋ ਕਿ ਏਡੀਜੀਪੀ ਹਰਿਆਣਾ ਸੀ, ਉਹਨਾਂ ਨੂੰ ਇੰਨਾ ਤੰਗ ਕੀਤਾ ਗਿਆ ਜਾਤੀ ਦੇ ਆਧਾਰ ਤੇ ਕਿ ਉਹਨਾਂ ਨੂੰ ਨਾ ਕੋਈ ਰਿਸਪੈਕਟ ਦਿੰਦੇ ਸੀ, ਨਾ ਕੋਈ ਮਾਣ ਇੱਜ਼ਤ ਸੀ, ਜਦੋਂ ਕਿ ਰਾਸ਼ਟਰਪਤੀ ਵੱਲੋਂ ਵੀ ਉਹਨਾਂ ਨੂੰ ਅਵਾਰਡ ਦਿੱਤਾ ਗਿਆ ਸੀ। ਪਰੰਤੂ ਜਾਤੀਵਾਦੀ ਹੰਕਾਰੀ ਅਫਸਰਾਂ ਨੇ, ਜਿਨ੍ਹਾਂ ਨੇ ਜਿਹਦੇ ਵਿੱਚ ਡੀਜੀਪੀ ਹਰਿਆਣਾ, ਉੱਥੇ ਦੇ ਐਸਐਸਪੀ, ਹੋਰ ਅਫਸਰ ਜਿਹੜੇ ਨਾਲ ਸੀਗੇ, ਉਹਨਾਂ ਨੇ ਬਹੁਤ ਜਲੀਲ ਕੀਤਾ ਤੇ ਉਹਨਾਂ ਨੇ ਤੰਗ ਹੋ ਕੇ, ਇਹਨਾਂ ਦੇ ਤਾਨੇ ਮਿਹਣਿਆਂ ਤੋਂ ਤੰਗ ਹੋ ਕੇ ਉਹਨਾਂ ਨੇ ਆਪਣੇ ਖੁਦਕੁਸ਼ੀ ਕਰ ਲਈ ਤੇ ਨੋਟ ਲਿਖ ਕੇ ਦਿੱਤਾ। ਤੇ ਨੋਟ ਦੇ ਵਿੱਚ ਜਿਨ੍ਹਾਂ ਅਧਿਕਾਰੀਆਂ ਦੇ ਨਾਮ ਦਰਜ ਕੀਤੇ ਗਏ ਨੇ, ਬਹੁਜਨ ਸਮਾਜ ਪਾਰਟੀ ਇਹ ਮੰਗ ਕਰਦੀ ਹੈ ਕਿ ਉਹਨਾਂ ਨੂੰ ਐਫ ਆਈ ਆਰ ਦੇ ਵਿੱਚ ਦਰਜ ਕੀਤਾ ਜਾਵੇ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਉਹਨਾਂ ਤੇ ਲਾਗੂ ਕੀਤੀ ਜਾਵੇ। ਤੇ ਇਹਦੇ ਨਾਲ ਨਾਲ ਉਹਨਾਂ ਦੀ ਮਿਸਿਜ਼ ਅਮਨੀਤ, ਜੋ ਕਿ ਉੱਥੇ I S ਅਫਸਰ ਹੈ, ਹਰ ਵਕਤ ਸੈਣੀ ਜੋ ਕਿ ਸੀਐਮ ਨੇ ਹਰਿਆਣੇ ਦੇ, ਉਹਨਾਂ ਦੇ ਨਾਲ ਰਹਿੰਦੇ ਨੇ ਤੇ ਉਹਨਾਂ ਦੇ ਨਾਲ ਡਿਊਟੀ ਲੱਗੀ ਹੋਈ ਆ। ਪਰੰਤੂ ਬੜਾ ਦੁੱਖ ਆਉਂਦਾ ਹੈ ਕਿ ਇੱਕ ਸਟੇਟ ਦਾ ਸੀਐਮ ਹੋਵੇ, ਉਹਦੇ ਹਲਕੇ ਦੇ ਵਿੱਚ, ਉਹਦੇ ਸਟੇਟ ਦੇ ਵਿੱਚ ਇਹੋ ਜਿਹੇ ਜਾਤੀ ਹੰਕਾਰੀ ਲੋਕ ਬੈਠੇ ਹੋਣ, ਜਿਹੜੇ ਕਿ ਐਸਸੀ ਲੋਕਾਂ ਦੀ ਕਦਰ ਨਹੀਂ ਕਰਦੇ ਹੈ। ਸੋ ਅਸੀਂ ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਤੇ ਭੈਣ ਕੁਮਾਰੀ ਮਾਇਆਵਤੀ ਜੀ ਵੱਲੋਂ ਇਸ ਗੱਲ ਦੀ ਮੰਗ ਕਰਦੇ ਹਾਂ ਕਿ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਨਾਲ ਨਾਲ ਜੋ ਕਿ chief justice B R Gavai ਜੀ, ਜੋ ਕਿ ਇੰਡੀਆ ਦੇ ਸਰਵਉੱਚ ਅਦਾਲਤ ਦੇ ਮੁੱਖ ਜੱਜ ਨੇ, ਉਹਨਾਂ ਦੇ ਉੱਤੇ ਵੀ ਜਿਹੜੇ ਵਕੀਲ ਨੇ, ਜਿਹੜੇ ਮਨੋਵਾਦੀ ਸੋਚ ਦੇ ਮਾਲਕ ਨੇ, ਉਹਨਾਂ ਨੇ ਉਹਨਾਂ ਦੇ ਉੱਤੇ ਜੁੱਤੀ ਸਿੱਟੀ ਹੈ। ਅਸੀਂ ਇਹਦੀ ਘੋਰ ਨਿੰਦਾ ਕਰਦੇ ਹਾਂ ਤੇ ਇਹ ਵੀ ਮੰਗ ਕਰਦੇ ਹਾਂ ਕਿ ਉਹਨਾਂ ਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਭਾਜੀ, ਉਹ ਕਹਿੰਦੇ ਉਹ ਵੀ ਦਲਿਤ ਨੇ ਜਿਨ੍ਹਾਂ ਨੇ ਜੁੱਤੀ ਦਿੱਤੀ ਹੈ ਜੀ, ਉਹ ਕੀ?
ਅਸੀਂ ਅਸੀਂ ਇਸ ਗੱਲ ਦੀ ਗੱਲ ਨਹੀਂ ਹੈ, ਚਾਹੇ ਕੋਈ ਦਲਿਤ ਹੋਵੇ, ਚਾਹੇ ਕੋਈ ਜਨਰਲ ਹੋਵੇ, ਅਗਰ ਉਹ ਸੰਵਿਧਾਨਕ ਹੱਕਾਂ ਦੇ ਮੁਤਾਬਕ, ਸੰਵਿਧਾਨ ਦੇ ਮੁਤਾਬਕ ਚੀਫ ਜੱਜ ਦੀ ਰਿਸਪੈਕਟ ਨਹੀਂ ਕਰਦੇ ਤਾਂ ਉਹਨਾਂ ਨੂੰ ਜੇਲ੍ਹ ਵਿੱਚ ਦੇ ਦੇਣਾ ਚਾਹੀਦਾ।
ਉਹ ਫਿਰ ਗਲਤ ਗੱਲ ਆ ਚਾਹੇ ਜਿਹੜੇ।
ਇਹ ਸਨ ਸ਼੍ਰੀ ਫਤਿਹਗੜ੍ਹ ਸਾਹਿਬ ਦੀਆਂ।